ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਬੱਬੂ ਮਾਨ ਪੰਜਾਬੀ ਸਿੰਗਰ ਉਤਰੇ ਨੇ। ਉਹਨਾਂ ਦੇ ਵੱਲੋਂ ਇੱਕ ਗਾਣਾ ਕੱਢਿਆ ਗਿਆ ਹੈ, ਗਾਣਾ ਰਿਲੀਜ਼ ਹੋ ਚੁੱਕਿਆ ਹੈ, ਜਿਸ ਦਾ ਨਾਮ ਧਰਨੇ ਵਾਲਾ ਹੈ, ਜਿਸ ਦੀ ਸਰਾਹਨਾ ਜਿਹੜੀ ਹੈ ਕਿਸਾਨ ਤੇ ਨਾਲ ਹੀ ਪੰਜਾਬੀ ਵੀ ਕਰ ਰਹੇ ਨੇ। ਦੱਸ ਦਈਏ ਕਿ ਬੱਬੂ ਮਾਨ ਉਹਨਾਂ ਸਿੰਗਰਾਂ ਦੇ ਵਿੱਚੋਂ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀ, ਉਸ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਉਤਰੇ ਸਨ ਤੇ ਕਿਸਾਨਾਂ ਨੂੰ ਮਾਲੀ ਸਹਾਇਤਾ ਵੀ ਕੀਤੀ ਸੀ। ਤਾਂ ਹੁਣ ਦੱਸ ਦਈਏ ਕਿ ਬੱਬੂ ਮਾਨ ਜਿਹੜੇ ਨੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਦੇ ਵੱਲੋਂ ਨਵਾਂ ਗਾਣਾ ਕੱਢਿਆ ਗਿਆ ਜਿਸ ਦਾ ਨਾਮ ਧਰਨੇ ਵਾਲਾ ਹੈ ਤੇ ਕਿਸਾਨਾਂ ਨੂੰ ਇਹ ਸਮਰਪਿਤ ਜਿਹੜਾ ਹੈ ਗਾਣਾ ਕਿਹਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਪੰਜਾਬੀ ਮਿਊਜ਼ੀਕਲ ਇੰਡਸਟਰੀ ਦੇ ਨਾਲ ਸੰਬੰਧਿਤ ਸਿੰਗਰ ਬੱਬੂ ਮਾਨ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਏ ਨੇ। ਉਹਨਾਂ ਨੇ ਕਿਸਾਨੀ ਦੇ ਹੱਕ ਦੇ ਵਿੱਚ ਇੱਕ ਗੀਤ ਰਿਲੀਜ਼ ਕੀਤਾ ਹੈ, ਜਿਨ੍ਹਾਂ ਵਿੱਚ ਲੋਕਾਂ ਨੂੰ ਤੇ ਕਿਸਾਨਾਂ ਨੂੰ ਇਹ ਗਾਣਾ ਕਾਫੀ ਜ਼ਿਆਦਾ ਪਸੰਦ ਆ ਰਿਹਾ ਹੈ। ਇਸ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਉਤਰਨ ਵਾਲੇ ਉਹ ਵੱਡੇ ਚਿਹਰੇ ਬਣੇ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ resham singh anmol, shree brar ਤੇ ਨਾਲ ਹੀ ਹਰਿਆਣਾ ਦੇ ਕਈ ਸਿੰਗਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਚੁੱਕੇ ਨੇ। ਸਿੰਗਰ ਬੱਬੂ ਮਾਨ ਦੇ ਵੱਲੋਂ ਇਹ ਗਾਇਆ ਗਾਣਾ ਜਿਹੜਾ ਹੈ 24 ਘੰਟਿਆਂ ਦੇ ਅੰਦਰ ਲੱਖਾਂ ਲੋਕਾਂ ਦੇ ਵੱਲੋਂ ਦੇਖਿਆ ਜਾ ਚੁੱਕਿਆ ਹੈ। ਗਾਣਾ ਕਾਫੀ ਜ਼ਿਆਦਾ ਜਿਹੜਾ ਹੈ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ ਤੇ ਗਾਣੇ ਦਾ ਨਾਮ ਵੀ ਧਰਨੇ ਵਾਲੇ ਦੱਸਿਆ ਜਾ ਰਿਹਾ ਹੈ। ਗਾਣੇ ਦੇ ਪੋਸਟਰ ਦੇ ਵਿੱਚ ਬੱਬੂ ਮਾਨ ਦਿਖਾਈ ਦੇ ਰਹੇ ਨੇ ਕੁੜਤਾ ਪਜਾਮਾ ਪਹਿਨੇ ਹੋਏ ਤੇ ਆਪਣੀ ਆਵਾਜ਼ ਨੂੰ ਚੁੱਕਦੇ ਹੋਏ। ਤਾਂ ਇਸ ਤੋਂ ਪਹਿਲਾਂ ਬੱਬੂ ਮਾਨ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਵਿੱਚ ਜਲੰਧਰ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ, ਜਿਸ ਵਿੱਚ ਉਹ ਕਿਸਾਨਾਂ ਦੇ ਹੱਕ ਦੇ ਵੀ ਗੱਲ ਕਰ ਰਹੇ ਨੇ ਤੇ ਨਾਲ ਹੀ WTO ਦਾ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਉਹ ਪੰਜਾਬੀ ਸਿੰਗਰ ਨੇ ਜਿਨ੍ਹਾਂ ਨੇ ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀ, ਉਸ ਵੇਲੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਚੁੱਕੀ ਸੀ ਤੇ ਨਾਲ ਹੀ ਕਿਸਾਨਾਂ ਦੇ ਹੱਕ ਦੇ ਲਈ ਜਿਹੜੇ ਹੈ ਮਾਲੀ ਸਹਾਇਤਾ ਵੀ ਕੀਤੀ ਸੀ। ਉਸ ਵੇਲੇ ਬਹੁਤ ਸਾਰੇ ਪੰਜਾਬੀ ਸਿੰਗਰਾਂ ਦੇ ਵੱਲੋਂ ਵੱਧ ਚੜ੍ਹ ਕੇ ਕਿਸਾਨੀ ਅੰਦੋਲਨ ਦਾ ਸਮਰਥਨ ਕੀਤਾ ਗਿਆ ਸੀ, ਕਿਸਾਨਾਂ ਦੀ ਮਦਦ ਕੀਤੀ ਗਈ ਸੀ। ਤੇ ਹੁਣ ਪੰਜਾਬੀ ਸਿੰਗਰ ਬੱਬੂ ਮਾਨ ਦਾ ਇਹ ਨਵਾਂ ਗੀਤ ਆ ਚੁੱਕਿਆ ਹੈ ਤੇ ਗੀਤ ਜਿਹੜਾ ਹੈ ਹਰ ਕਿਸੇ ਨੂੰ ਪਸੰਦ ਆ ਰਿਹਾ ਹੈ। ਕਿਸਾਨਾਂ ਦੇ ਹੱਕ ਦਾ ਇਹ ਗੀਤ ਦੱਸਿਆ ਜਾ ਰਿਹਾ ਹੈ। ਇਸ ਗੀਤ ਦੇ ਵਿੱਚ ਕਿਸਾਨ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਬਹੁਤ ਤੇਜ਼ੀ ਦੇ ਨਾਲ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਸ ਵਿੱਚ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਪੰਜਾਬੀ ਸਿੰਗਰਾਂ ਨੂੰ ਕਹਿ ਰਹੇ ਸੀ ਕਿ ਕਿੱਥੇ ਨੇ ਉਹ ਪੰਜਾਬੀ ਸਿੰਗਰ ਜਿਹੜੇ ਨੇ ਅੱਜ ਵੱਡੇ ਵੱਡੇ ਸ਼ੋਅ ਲਗਾਉਂਦੇ ਨੇ, ਕਿਉਂ ਨਹੀਂ ਉਹ ਕਿਸਾਨੀ ਅੰਦੋਲਨ ਦੇ ਵਿੱਚ ਆ ਕੇ ਬੋਲਦੇ ਨੇ। ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਕਿਸਾਨਾਂ ਦੇ ਵੱਲੋਂ ਵੀ ਇਹ ਸਵਾਲ ਚੁੱਕੇ ਗਏ ਸਨ ਕਿ ਪਿਛਲੇ ਅੰਦੋਲਨ ਦੇ ਵਿੱਚ ਤਾਂ ਬਹੁਤ ਸਾਰੇ ਸਿੰਗਰਸ ਆਏ ਸਨ ਤੇ ਉਸ ਤੋਂ ਬਾਅਦ ਇਸ ਵਾਰ ਕਿਉਂ ਨਹੀਂ ਆ ਰਹੇ ਸਨ। ਤਾਂ ਹੁਣ ਦੱਸ ਦਈਏ ਕਿ ਬੱਬੂ ਮਾਨ ਵੀ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਦੇ ਵੱਲੋਂ ਧਰਨੇ ਵਾਲਾ ਇੱਕ ਗੀਤ ਰਿਲੀਜ਼ ਕੀਤਾ ਗਿਆ ਹੈ। ਗੀਤ ਕਾਫੀ ਜ਼ਿਆਦਾ ਆਮ ਲੋਕਾਂ ਨੂੰ, ਕਿਸਾਨਾਂ ਨੂੰ ਪਸੰਦ ਆ ਰਿਹਾ ਹੈ। ਗੀਤ ਦੇ ਵਿੱਚ ਜੋ ਹੈ ਹੁਣ ਤੱਕ ਲੱਖਾਂ ਜਿਹੜੇ ਲੋਕ ਹੈ ਉਸ ਨੂੰ ਦੇਖ ਸਕਿਆ। 3 ਮਿੰਟ 48 ਸੈਕਿੰਡ ਦਾ ਇਹ ਗੀਤ ਹੈ, ਪਰ ਹਰ ਕਿਸੇ ਦੇ ਅੰਦਰ ਪੂਰਨ ਤੌਰ ਦੇ ਉੱਤੇ ਜੋਸ਼ ਵੀ ਭਰਦਾ ਹੈ, ਕਿਉਂਕਿ ਬੱਬੂ ਮਾਨ ਦੇ ਵੱਲੋਂ ਤੇ ਬਹੁਤ ਸਾਰੇ ਸਿੰਗਰਾਂ ਦੇ ਵੱਲੋਂ ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀ, ਉਸ ਵਿੱਚ ਅਜਿਹੇ ਗੀਤ ਮੋਟੀਵੇਸ਼ਨ ਜਿਹੜੇ ਕਿਸਾਨੀ ਨੂੰ ਦਰਸਾਉਂਦੇ ਨੇ, ਪੰਜਾਬ ਦੇ ਵਿਰਸੇ ਨੂੰ ਦਰਸਾਉਂਦੇ ਨੇ, ਉਹ ਕੱਢੇ ਗਏ ਸਨ। ਲੋਕਾਂ ਦੇ ਵੱਲੋਂ ਉਹਨਾਂ ਨੂੰ ਗਾਣਿਆਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਲਗਾਤਾਰ ਕਿਸਾਨ ਵੀ ਜਿਹੜੇ ਨੇ ਉਹ ਬਾਰ-ਬਾਰ ਸਿੰਗਰਾਂ ਨੂੰ ਕਹਿ ਰਹੇ ਸੀ, ਆਖਿਰਕਾਰ ਉਹ ਸਿੰਗਰ ਕਿੱਥੇ ਨੇ ਜਿਹੜੀ ਸਾਡੀ ਆਵਾਜ਼ ਚੁੱਕਦੇ ਨੇ, ਸਾਡੀ ਆਵਾਜ਼ ਬੁਲੰਦ ਕਰਦੇ ਨੇ? ਤੇ ਹੁਣ ਪੰਜਾਬੀ ਸਿੰਗਰ ਬੱਬੂ ਮਾਨ ਜਿਹੜੇ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਉਤਰੇ ਨੇ। ਕਮੈਂਟ ਦੇ ਜ਼ਰੀਏ ਤੁਸੀਂ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।